ਹਾਂਜੀ ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਤੁਹਾਨੂੰ ਲੈ ਕੇ ਆ ਗਏ ਦੁਬਾਰੇ ਫਿਰ ਕੰਪਿਊਟਰ ਕਰਾਹ ਲਵਾਈ ਜੰਨੇ ਆ ਤੇ ਫਾਰਮ ਸੱਠ ਆਪਣਾ ਅੱਜ ਕਰਾਹ ਤੇ ਆ। ਤੇ ਤੁਸੀਂ ਇਹਦਾ ਜ਼ੋਰ ਚੈੱਕ ਕਰਨਾ, ਲੁੱਕ ਤਾਂ ਤੁਸੀਂ ਦੇਖੀ ਹੋਈ ਆ। ਬਸ ਉਹਨੂੰ ਵਾਪਸ ਬੁਲਾਉਣੇ ਆ, ਫਿਰ ਆਉਂਦਾ ਗਾ ਤੇ ਨਾਲ ਬੈਕ ਬੈਕ ਦੇਖੋ ਇਹਦੀ। ਤੇ ਆਹ ਹਾਲੈਂਡ ਫਿਰਦਾ ਗਾ ਛਪੰਜਾ ਵੀ ਕੰਪਿਊਟਰ ਕਰਾਹ ਮਾਰਦਾ। ਤੇ ਮੈਂ ਤੁਸੀਂ ਐਂ ਦੇਖੋ ਵੀ ਕਿੰਨੀ ਇਹ ਮਿੱਟੀ ਦੇਖੋ ਕਿੰਨੀ ਲੈ ਕੇ ਆਂਦਾ ਗਾ। ਵੀ ਕਿਵੇਂ ਤੁਹਾਨੂੰ ਦਿਖਾਊਂਗਾ ਅੱਗੇ ਕਿਵੇਂ ਗੇਅਰ 'ਚ ਕਿੰਨੇ ਚੱਕਰਾਂ ਤੇ ਮਿੱਟੀ ਦਿਖਾਉ ਤੁਹਾਨੂੰ ਕਿੰਨੀ ਲੈ ਕੇ ਜਾਂਦਾ। ਮੈਂ ਉੱਤੇ ਬੈਠਦਾ tractor ਤੇ ਹੁਣ। ਖੜ ਜਾ ਓਏ। ਕਿਵੇਂ ਗੇਅਰ ਲਾਇਆ ਬਾਈ?
ਦੂਜਾ।
ਚੱਲ। ਮਿੱਟੀ ਦੇ ਟਾਇਰਾਂ ਨਾਲ ਲੱਗਦੀ ਆਉਂਦੀ ਆ, ਉੱਤੋਂ ਨਹੀਂ ਟਪਾਉਂਦਾ। ਵਾਧੂ ਆ ਦੇਖੋ। ਇਹ ਕਰਾਹ ਚ ਨਹੀਂ ਇਕੱਲੇ, ਹਰੇਕ ਕੰਮ ਚ ਕਾਮਯਾਬ ਆ ਇਹ ਝੋਟਾ।